ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਟੋਡੀ ਰਾਗ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ ਸੱਤ ਸੌ ਸੋਲਾਂ ਤੇ ਸੁਭਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ ਸਤਨਾਮ ਸ੍ਰੀ ਵਾਹਿਗੁਰੂ। ਟੋਡੀ ਮਹੱਲਾ ਪੰਜਵਾਂ, ਘਰ ਪੰਜਵਾਂ ਦੋ ਪਦੇ। ਟੋਡੀ ਰਾਗ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਪੰਜਵੇਂ ਘਰ ਵਿੱਚ ਗਾਉਣ ਦੀ ਹਦਾਇਤ, ਦੋ ਪਦਿਆਂ ਵਾਲਾ ਸ਼ਬਦ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਰੱਬ ਇੱਕ ਹੈ, ਨਿਰੰਕਾਰ ਹੈ। ਸਤਿਗੁਰੂ ਦੀ ਕਿਰਪਾ ਨਾਲ ਉਹਦੇ ਨਾਲ ਮਿਲਾਪ ਕੀਤਾ ਜਾ ਸਕਦਾ, ਹੋਰ ਕੋਈ ਤਰੀਕਾ ਨਹੀਂ ਹੈ। ਉਹਦੇ ਨਾਲ ਮਿਲਾਪ ਸਤਿਗੁਰੂ ਹੀ ਕਰਾ ਸਕਦਾ, ਜੇ ਕੋਈ ਮਿਲਣਾ ਚਾਹੁੰਦਾ ਉਸ ਪ੍ਰਭੂ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰ ਰੋਗ ਇਹ ਤਨ ਤੇ ਸਗਲ ਦੂਰ ਕੀਨ। ਰਹਾਉ ਰਹਾਉ ਵਾਲੀ ਪੰਕਤੀ ਹੈ। ਪਵਿੱਤਰ ਵਚਨਾਂ ਦੇ ਰਾਹੀਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੇ ਉਪਕਾਰਾਂ ਦੀ ਗੱਲ ਕਰ ਰਹੇ ਹਨ ਕਿ ਮੇਰੇ ਉੱਤੇ ਅਕਾਲ ਪੁਰਖ ਵਾਹਿਗੁਰੂ ਨੇ, ਰੱਬ ਨੇ ਕੈਸਾ ਉਪਕਾਰ ਕੀਤਾ ਹੈ, ਮੇਰੇ ਉੱਤੇ ਕੈਸੀ ਬਖਸ਼ਿਸ਼ ਕੀਤੀ ਹੈ। ਜਿਵੇਂ ਆਪਾਂ ਵੀ ਕਹਿ ਦਿੰਦੇ ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ, ਇਸ ਤਾਂ ਦੁਨਿਆਵੀ ਪਦਾਰਥ ਪ੍ਰਾਪਤ ਕਰਕੇ ਕਹਿੰਦੇ ਆ ਨਾ ਕਿ ਮੇਰੇ ਉੱਤੇ ਪ੍ਰਭੂ ਨੇ ਬੜੀ ਕਿਰਪਾ ਕਰ ਦਿੱਤੀ, ਬਹੁਤ ਬਖਸ਼ਿਸ਼ ਕੀਤੀ ਹੈ ਮੇਰੇ ਉੱਤੇ, ਮੇਰੀ ਜ਼ਿੰਦਗੀ ਬਹੁਤ ਵਧੀਆ ਲੰਘੀ ਹੈ, ਮੈਨੂੰ ਬਹੁਤ ਕੁਝ ਦੇ ਦਿੱਤਾ, ਧਨ ਪਦਾਰਥ ਬੜਾ ਕੁਝ ਦਿੱਤਾ, ਬੱਚੇ ਦੇ ਦਿੱਤੇ, ਪਰਿਵਾਰ ਦੇ ਦਿੱਤਾ। ਅਸੀਂ ਵੀ ਤਾਂ ਕਹਿੰਦੇ ਹਾਂ, ਪਰ ਅਸੀਂ ਡੂੰਘਾ ਨਹੀਂ ਸੋਚਦੇ ਕਿ ਜੋ ਕੁਝ ਦੇ ਦਿੱਤਾ ਸਭ ਇੱਥੇ ਹੀ ਛੱਡ ਜਾਣਾ, ਫਿਰ ਇਹੋ ਜਿਹੇ ਦਿੱਤੇ ਦਾ ਕੀ ਫਾਇਦਾ? ਜੋ ਕੁਝ ਵੀ ਸਾਡੇ ਕੋਲ ਹੈ ਕੀ ਅਸੀਂ ਨਾਲ ਲੈ ਕੇ ਜਾਣਾ?
ਉਹ ਜੋ ਕੁਝ ਵੀ ਸਾਨੂੰ ਦਿੱਤਾ ਨਾ ਪ੍ਰਭੂ ਨੇ, ਹੈ ਇਹ ਵੀ ਬਖਸ਼ਿਸ਼। ਅੱਜ ਤਾਂ ਸਰੀਰ ਦਿੱਤਾ, ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੋ ਦਰਸ ਹਰ ਲਾਇਆ। ਆ ਵੀ ਬਖਸ਼ਿਸ਼, ਜਿਹੜਾ ਮਨੁੱਖਾ ਜਨਮ ਮਿਲਿਆ ਇਹ ਬਖਸ਼ਿਸ਼ ਨਹੀਂ ਹੈ? ਸਭ ਤੋਂ ਵੱਡੀ ਬਖਸ਼ਿਸ਼ ਤਾਂ ਇਹ ਹੈ, ਮਨੁੱਖਾ ਜਨਮ ਮਿਲਿਆ ਚੁਰਾਸੀ ਲੱਖ ਜੂਨੀਆਂ ਤੋਂ ਬਾਅਦ ਮਿਲਿਆ, ਕਿਤਨੀ ਵੱਡੀ ਬਖਸ਼ਿਸ਼ ਹੈ। ਫਿਰ ਇਹ ਮਨੁੱਖਾ ਜਨਮ ਦਿੱਤਾ ਮਹਾਰਾਜ ਨੇ, ਇਹਦਾ ਇੰਤਜ਼ਾਮ ਸਾਰਾ ਪ੍ਰਭੂ ਨੇ ਆਪ ਕੀਤਾ ਹੋਇਆ। ਸਾਨੂੰ ਇਸ ਸਰੀਰ ਦਾ ਇੰਤਜ਼ਾਮ ਆਪ ਕੀਤਾ ਪ੍ਰਭੂ ਨੇ। ਖਾਣ ਨੂੰ ਦੇ ਰਿਹਾ, ਪਹਿਨਣ ਨੂੰ ਦੇ ਰਿਹਾ, ਪਰਿਵਾਰ ਦੇ ਦਿੱਤਾ, ਸਭ ਕੁਝ ਦੇ ਦਿੱਤਾ। ਕਿਉਂ ਦਿੱਤਾ? ਇਸ ਕਰਕੇ ਦਿੱਤਾ ਹੈ ਤਾਂ ਤੂੰ ਬੇਫਿਕਰ ਹੋ ਕੇ ਗੁਰੂ ਦੀ ਸੰਗਤ ਕਰੇ। ਗੁਰੂ ਦੀ ਸੰਗਤ ਕਰਦਾ ਨਹੀਂ ਬੰਦਾ, ਆ ਜੋ ਕੁਝ ਦਿੱਤਾ ਇਸੇ ਨੂੰ ਬਖਸ਼ਿਸ਼ ਕਹੀ ਜਾਂਦਾ। ਆਪਣੇ ਘਰ ਵਿੱਚ ਪਿਆ ਹੋਇਆ ਲੱਖਾਂ ਕਰੋੜਾਂ ਦਾ ਮਾਲ ਦੇਖ ਦੇਖ ਕੇ ਖੁਸ਼ ਹੋਈ ਜਾਂਦਾ, ਜਿਵੇਂ ਨਾਲ ਟਰੱਕ ਭਰ ਕੇ ਲੈ ਕੇ ਜਾਏਗਾ। ਇਹ ਸਭ ਇੱਥੇ ਹੀ ਛੱਡ ਜਾਣਾ ਆਪਾਂ ਨੇ, ਆ ਸਰੀਰ ਵੀ ਇੱਥੇ ਹੀ ਛੱਡ ਜਾਣਾ, ਕੋਈ ਚੀਜ਼ ਨਾਲ ਨਹੀਂ ਜਾਣੀ। ਇਹਨੂੰ ਦੇਖ ਦੇਖ ਕੇ ਖੁਸ਼ ਨਾ ਹੋ। ਜੇ ਰੱਬ ਨੇ ਤੁਹਾਨੂੰ ਦਿੱਤਾ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸੁੱਖ ਮਾਣੋ, ਗੁਰੂ ਕੋਲੋਂ ਅਸਲ ਬਖਸ਼ਿਸ਼ ਪ੍ਰਾਪਤ ਕਰੋ। ਅਸਲ ਉਪਕਾਰ, ਅਸਲ ਬਖਸ਼ਿਸ਼ਾਂ ਇੱਥੋਂ ਹੋਣੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਬਾਰ ਵਿੱਚ ਆ ਕੇ। ਇਹ ਨੋਟ ਕਰ ਲਿਓ ਗੱਲਾਂ, ਇਹ ਗੱਲਾਂ ਬਹੁਤ ਚੁਭਦੀਆਂ ਵੀ ਹੋਣੀਆਂ ਕਈਆਂ ਨੂੰ। ਜੋ ਗੁਰੂ ਦੀਆਂ ਗੱਲਾਂ, ਗੁਰੂ ਦਾ ਉਪਦੇਸ਼ ਹੈ, ਉਸ ਨੂੰ ਸਮਝਣ ਦਾ ਯਤਨ ਕਰੀਏ ਅਸੀਂ। ਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੂੰ ਪੁੱਛੋ, ਜਿਹੜੀਆਂ ਬਖਸ਼ਿਸ਼ਾਂ ਅਸੀਂ ਕਰ ਕਹਿੰਦੇ ਹਾਂ ਨਾ, ਇੱਕ ਵੀ ਨਹੀਂ ਗੱਲ ਕਰਦੇ ਮਹਾਰਾਜ। ਹੁਣ ਗੁਰੂ ਅਰਜਨ ਦੇਵ ਮਹਾਰਾਜ ਕੀ ਕਹਿੰਦੇ, ਮੇਰੇ ਉੱਤੇ ਕਿਹੜਾ ਉਪਕਾਰ ਕੀਤਾ ਰੱਬ ਨੇ? ਅਸੀਂ ਕਿਹੜੇ ਕਹਿੰਦੇ? ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪ੍ਰਭੂ ਨੇ ਮੇਰੇ ਉੱਤੇ ਐਸਾ ਉਪਕਾਰ ਕੀਤਾ, ਮੇਰੇ ਉੱਤੇ ਐਸੀ ਬਖਸ਼ਿਸ਼ ਕਰ ਦਿੱਤੀ। ਐਸੋ ਗੁਣ ਮੇਰੋ ਪ੍ਰਭੂ ਜੀ ਕੀਨ, ਮੇਰੇ ਉੱਤੇ ਐਸਾ ਉਪਕਾਰ ਕੀਤਾ ਹੈ, ਮੇਰੇ ਉੱਤੇ ਐਸੀ ਮਿਹਰ ਕਰ ਦਿੱਤੀ, ਐਸੀਆਂ ਬਖਸ਼ਿਸ਼ਾਂ ਕਰ ਦਿੱਤੀਆਂ ਮੇਰੇ ਉੱਤੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਨ। ਕਿਹੜੀਆਂ ਬਖਸ਼ਿਸ਼ਾਂ? ਉਹ ਹਨ ਪੰਚ ਦੋਖ ਅਰ ਅਹੰ ਰੋਗ ਇਹ ਤਨ ਤੇ ਸਗਲ ਦੂਰ ਕੀਨ। ਮੇਰੇ ਪੰਜ ਦੋਖ ਕਾਮ ਕ੍ਰੋਧ ਲੋਭ ਮੋਹ ਹੰਕਾਰ, ਮੇਰਾ ਹਉਮੈ ਦਾ ਰੋਗ ਦੂਰ ਕਰ ਦਿੱਤਾ। ਕੀ ਸਾਡਾ ਹੋ ਗਿਆ ਇਹ?
ਜਿਉਂ-ਜਿਉਂ ਅਸੀਂ ਅਮੀਰ ਹੁੰਦੇ ਜਾ ਰਹੇ ਹਾਂ, ਲੱਖਾਂਪਤੀ ਕਰੋੜਾਂਪਤੀ ਬਣਦੇ ਜਾ ਰਹੇ ਹਾਂ, ਇਹ ਪੰਜ ਦੋਖ ਵੀ ਸਾਡੇ ਵੱਧਦੇ ਜਾ ਰਹੇ ਹਨ, ਹੰਕਾਰ ਵੀ ਸਾਡਾ ਵੱਧਦਾ ਜਾ ਰਿਹਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪ੍ਰਭੂ ਨੇ ਮੇਰੇ ਉੱਤੇ ਇਹ ਬਖਸ਼ਿਸ਼ ਕੀਤੀ ਹੈ, ਮੇਰੇ ਪੰਜੇ ਐਬ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਦੂਰ ਕਰ ਦਿੱਤੇ। ਕ੍ਰੋਧ ਨਹੀਂ ਮੈਨੂੰ ਆਉਂਦਾ, ਲਾਲਚ ਮੇਰਾ ਦੂਰ ਹੋ ਗਿਆ, ਹੰਕਾਰ ਮੇਰਾ ਦੂਰ ਕਰ ਦਿੱਤਾ ਪ੍ਰਭੂ ਨੇ। ਇਹ ਤਨ ਤੇ ਸਗਲ ਦੂਰ ਕੀ ਦੂਰ ਕਰ ਦਿੱਤੇ। ਸਾਡੇ ਅੰਦਰ ਵੱਧਦੇ ਜਾ ਰਹੇ, ਕਹਿੰਦੇ ਅਸੀਂ ਬੜੀਆਂ ਬਖਸ਼ਿਸ਼ਾਂ, ਸਾਡੇ ਉੱਤੇ ਬੜੀਆਂ ਬਖਸ਼ਿਸ਼ਾਂ। ਬਖਸ਼ਿਸ਼ ਇੱਥੋਂ ਹੋਣੀ ਆ। ਉਸ ਵਾਹਿਗੁਰੂ ਨੇ ਜੇ ਤੁਹਾਨੂੰ ਦਾਤਾਂ ਦਿੱਤੀਆਂ, ਉਸ ਪ੍ਰਭੂ ਦੀਆਂ ਦਾਤਾਂ ਦਾ ਸ਼ੁਕਰਾਨਾ ਕਰਨ ਵਾਸਤੇ ਸਾਨੂੰ ਰੋਜ਼ ਗੁਰੂ ਦੀ ਸੰਗਤ ਕਰਨੀ ਚਾਹੀਦੀ ਹੈ, ਫਿਰ ਅਸਲ ਬਖਸ਼ਿਸ਼ ਹੋਏਗੀ, ਫਿਰ ਅਕਸਰ ਅਸਲ ਬਖਸ਼ਿਸ਼ ਫੇਰ ਹੋਣੀ ਹੈ। ਪੰਜ ਦੋਖ ਅਰ ਅਹੰ ਰੋਗ, ਹੰਕਾਰ, ਹਉਮੈ ਦਾ ਰੋਗ ਪ੍ਰਭੂ ਨੇ ਇਹ ਦੂਰ ਕਰ ਦਿੱਤਾ ਆਪਣੇ ਆਪਣੇ ਉਪਦੇਸ਼ ਰਾਹੀਂ, ਆਪਣੇ ਸ਼ਬਦ ਦੇ ਰਾਹੀਂ, ਆਪਣੀ ਸੰਗਤ ਵਿੱਚ ਮਿਲਾ ਕੇ। ਜਿਵੇਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਹੋਰ ਸ਼ਬਦ ਹੈ, ਕਹਿੰਦੇ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਮੇਰੀ ਸਾਰੀ ਪਰਾਈ ਤਾਤ ਦੂਰ ਕਰ ਦਿੱਤੀ। ਪਰਾਈ ਤਾਤ ਕਿਹੜੀ ਹੈ? ਦੂਜਿਆਂ ਨੂੰ ਦੇਖ ਦੇਖ ਕੇ ਸੜਨਾ, ਦੂਜਿਆਂ ਨੂੰ ਦੇਖ ਦੇਖ ਕੇ ਐਵੇਂ ਖਿਝੀ ਜਾਣਾ। ਜੇ ਦੂਜਾ ਕੋਈ ਤਰੱਕੀ ਕਰਦਾ ਨਾ, ਉਹਦੀ ਤਰੱਕੀ ਬਰਦਾਸ਼ਤ ਨਹੀਂ ਹੋਣੀ, ਐਵੇਂ ਸੜੀ ਜਾਣਾ। ਵਿਸਰ ਗਈ ਸਭ ਤਾਤ ਪਰਾਈ, ਇਹ ਪਰਾਈ ਤਾਤ ਤਾਂ ਵਿਸਰਦੀ ਹੈ, ਤਾਂ ਵਿਸਰੀ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਬ ਤੇ ਸਾਧ ਸੰਗਤ ਮੋਹਿ ਪਾਈ, ਜਦੋਂ ਤੋਂ ਮੈਨੂੰ ਗੁਰੂ ਦੀ ਸੰਗਤ ਮਿਲ ਗਈ। ਹੁਣ ਗੁਰੂ ਦੀ ਸੰਗਤ ਕਿਵੇਂ ਮਿਲ ਗਈ? ਗੁਰੂ ਦੀ ਸੰਗਤ ਮਿਲਣ ਦਾ ਵੀ ਮਤਲਬ ਇਹ ਹੈ, ਇਹ ਨਹੀਂ ਕਿ ਅਸੀਂ ਆ ਕੇ ਬੈਠ ਗਏ ਚਲੇ ਗਏ, ਆ ਕੋਈ ਮਿਲਣਾ ਨਹੀਂ ਹੈ। ਮਿਲਣਾ ਹੈ ਗੁਰੂ ਦੇ ਉਪਦੇਸ਼ ਨੂੰ ਸੁਣਨਾ, ਸਮਝਣਾ। ਜੇ ਬੱਚਾ ਸਕੂਲ ਜਾਈ ਜਾਵੇ, ਪੜ੍ਹੇ ਹੈ ਨਾ, ਸੁਣੇ ਹੈ ਨਾ, ਸਮਝੇ ਹੈ ਨਾ, ਜਾਈ ਜਾਵੇ ਰੋਜ਼, ਪਾਸ ਨਹੀਂ ਹੋ ਸਕਦਾ, ਟੈਸਟ ਦੇਣਾ ਪੈਂਦਾ।
ਹਾਜ਼ਰੀਆਂ ਸਾਰੀਆਂ ਲੱਗ ਰਹੀਆਂ ਰੋਜ਼, ਸਿੱਖ ਕੇ ਕੁਝ ਵੀ ਨਹੀਂ ਆਉਂਦਾ। ਇੱਦਾਂ ਹੀ ਬਹੁਤ ਸਾਰਿਆਂ ਦੀ ਜ਼ਿੰਦਗੀ ਇੱਦਾਂ ਹੀ ਲੰਘ ਜਾਂਦੀ, ਸਾਰੀ ਜ਼ਿੰਦਗੀ ਗੁਰਦੁਆਰੇ ਵਿੱਚ ਆ ਗਿਆ ਚਲੇਗਾ, ਆ ਗਿਆ ਚਲੇ ਗਿਆ। ਕਈ ਤਾਂ ਚੌਧਰਾਂ ਕਰ ਕਰਕੇ ਵੀ ਚਲੇ ਗਏ, ਕੁਝ ਨਹੀਂ ਖੱਟਿਆ। ਗੁਰਦੁਆਰਿਆਂ ਦੀਆਂ ਚੌਧਰਾਂ ਕਰ ਕਰਕੇ ਵੀ ਬੇਅੰਤ ਲੋਕ ਚਲੇ ਗਏ, ਪਾਠ ਕਰ ਕਰਕੇ, ਕੀਰਤਨ ਕਰ ਕਰਕੇ ਰਾਗੀ ਵੀ ਚਲੇ ਗਏ, ਖੱਟਿਆ ਕੁਝ ਵੀ ਨਹੀਂ। ਇਹ ਵੀ ਕੋਈ ਬੜੀ ਗੱਲ ਨਹੀਂ ਹੈ। ਸਗੋਂ ਹੰਕਾ ਹੰਕਾਰੇ ਵਧਾਇਆ। ਹੰਕਾਰ ਤਾਂ ਖਤਮ ਹੋਣਾ, ਐਬ ਤਾਂ ਖਤਮ ਹੋਣੇ ਜਦੋਂ ਅਸੀਂ ਗੁਰੂ ਦੀ ਸੰਗਤ ਕਰਨੀ। ਗੁਰੂ ਦੀ ਸੰਗਤ ਕਿਵੇਂ ਹੋਏਗੀ? ਗੁਰੂ ਦੇ ਸ਼ਬਦ ਨਾਲ ਜੁੜਨਾ, ਗੁਰੂ ਦੇ ਸ਼ਬਦ ਨਾਲ ਜੁੜਨਾ ਸੀ। ਪ੍ਰਭੂ ਨੇ ਮੇਰੇ ਉੱਤੇ ਇਹ ਉਪਕਾਰ ਕੀਤਾ। ਕਹਿੰਦੇ ਪੰਜ ਦੋਖ ਪੰਜ ਦੋਖ ਅਰ ਅਹੰ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਮੇਰੇ ਤਨ ਤੇ ਸਾਰੇ ਦੂਰ ਕਰ ਦਿੱਤੇ ਪ੍ਰਭੂ ਨੇ। ਇਹ ਮੇਰੇ ਉੱਤੇ ਉਪਕਾਰ ਕੀਤਾ, ਇਹ ਮੇਰੇ ਉੱਤੇ ਬਖਸ਼ਿਸ਼ ਕੀਤੀ ਹੈ। ਹੋਰ ਕਿਸੇ ਉਪਕਾਰ ਦੀ ਗੱਲ ਨਹੀਂ ਕਰ ਰਹੀ ਕਿਉਂਕਿ ਮੈਨੂੰ ਆਹ ਦਿੱਤਾ, ਮੈਨੂੰ ਆਹ ਦਿੱਤਾ, ਮੈਨੂੰ ਆਹ ਦਿੱਤਾ। ਹੁਣ ਅੱਗੇ ਇਹ ਪੰਕਤੀ ਰਹਾਉ ਵਾਲੀ ਸੀ। ਕਹਿੰਦੇ ਬੰਧਨ ਤੋਰ ਛੋਰ ਵਿਖਿਆ ਤੇ ਗੁਰ ਕੋ ਸ਼ਬਦ ਮੇਰੇ ਹੀਅਰੈ ਦੀਨ। ਬੰਧਨ ਤੋੜ, ਮੇਰੇ ਸਾਰੇ ਬੰਧਨ ਤੋੜ ਦਿੱਤੇ। ਹੁਣ ਬੰਧਨ ਕਿਹੜੇ? ਹਰ ਚੀਜ਼ ਬੰਧਨ ਹੈ, ਹਰ ਚੀਜ਼ ਹੀ ਬੰਧਨ ਹੈ, ਜਿਸ ਕਰਕੇ ਅਸੀਂ ਗੁਰੂ ਨਾਲੋਂ ਟੁੱਟੇ ਹੋਏ ਹਾਂ। ਇਹ ਨੋਟ ਕਰਿਓ ਗੱਲ। ਫਾਹੀਆਂ, ਇਹ ਫਾਹੀਆਂ ਸੰਗਲ ਲੱਗੇ ਹੋਏ ਆ। ਕਿਹੜੇ ਸੰਗਲ? ਜੇ ਪਰਿਵਾਰ ਸਾਨੂੰ ਗੁਰੂ ਦੀ ਸੰਗਤ ਵਿੱਚ ਨਹੀਂ ਆਉਣ ਦਿੰਦਾ, ਪਰਿਵਾਰ ਵੀ ਸੰਗਲ ਹੈ। ਜੇ ਬੱਚੇ ਸਾਨੂੰ ਗੁਰੂ ਦੀ ਸੰਗਤ ਵਿੱਚ ਨਹੀਂ ਆਉਣ ਦਿੰਦੇ, ਬੱਚੇ ਸੰਗਲ ਹਨ ਸਾਡੇ ਲਈ। ਕਈ ਨੌਕਰੀ ਕਰਕੇ ਨਹੀਂ ਗੁਰੂ ਦੀ ਸੰਗਤ ਵਿੱਚ ਆ ਸਕਦੇ, ਉਹ ਨੌਕਰੀ ਵੀ ਬੰਧਨ ਹੈ। ਕਈਆਂ ਕੋਲ ਟਾਈਮ ਹੀ ਨਹੀਂ ਹੈ। ਘਰ ਤੋਂ ਦਫ਼ਤਰ, ਦਫ਼ਤਰ ਤੋਂ ਘਰ, ਘਰ ਤੋਂ ਦਫ਼ਤਰ, ਦਫ਼ਤਰ ਤੋਂ ਘਰ, ਇੱਦਾਂ ਹੀ ਜ਼ਿੰਦਗੀ ਨਿਕਲ ਜਾਂਦੀ ਅੱਧੀ। ਉਹ ਨੌਕਰੀ ਬੰਧਨ ਹੈ। ਕਈ ਖੇਤੀਬਾੜੀ ਵਿੱਚ ਐਸੇ ਉਲਝੇ ਹੋਏ ਹਨ, ਗੁਰੂ ਦੀ ਸੰਗਤ ਵਿੱਚ ਆਉਣ ਦਾ ਟਾਈਮ ਨਹੀਂ, ਉਹ ਖੇਤ ਜੀਨ ਜ਼ਮੀਨ ਵੀ ਉਹਦੀ ਬੰਧਨ ਬਣ ਕੇ ਰਹਿ ਗਈ। ਕਈ ਦੁਕਾਨ ਪਰ ਬੈਠੀ ਬੁੱਢੇ ਹੋ ਗਏ, ਸੰਗਤ ਵਿੱਚ ਆਉਣ ਦਾ ਟਾਈਮ ਨਹੀਂ, ਉਹ ਦੁਕਾਨ ਵੀ ਸੰਗਲ ਹੈ।
ਕਈਆਂ ਨੂੰ ਉੱਚਾ ਰੁਤਬਾ, ਕਿਸੇ ਨੂੰ ਉੱਚਾ ਰੁਤਬਾ ਮਿਲ ਜਾਵੇ ਨਾ, ਕੋਈ ਬੜਾ ਅਫਸਰ ਬਣ ਜਾਵੇ, ਸੰਗਤ ਵਿੱਚ ਬੈਠਣ ਲੱਗਿਆ ਸ਼ਰਮ ਮੰਨਦਾ ਉਹ ਕਿ ਇੱਥੇ ਤਾਂ ਸਾਰੇ ਅਨਪੜ੍ਹ ਬੈਠੇ, ਬੈਠਣ ਨੂੰ ਦਿਲ ਨਹੀਂ ਕਰਦਾ, ਹਤਕ ਮੰਨਦਾ। ਉਹ ਉੱਚਾ ਰੁਤਬਾ ਵੀ ਉਹਦਾ ਬੰਧਨ ਹੈ। ਬੜੇ ਬੜੇ ਅਮੀਰ ਬੰਦਿਆਂ ਨੂੰ ਬੈਠਣਾ ਬੜਾ ਔਖਾ ਹੋ ਜਾਂਦਾ ਗੁਰੂ ਦੀ ਸੰਗਤ ਵਿੱਚ ਬੈਠਣਾ, ਇਹ ਬੰਧਨ। ਜਿਹੜੀ ਚੀਜ਼, ਜਿਹੜਾ ਪਦਾਰਥ, ਕੋਈ ਵੀ ਚੀਜ਼ ਲੈ ਲਓ, ਮਾਂ ਬਾਪ, ਭੈਣ ਭਾਈ, ਪੁੱਤਰ ਧੀ, ਸਾਕ ਸੰਬੰਧੀ, ਰੂਪ ਸੋਹਣਾ, ਰਾਜ ਗੱਦੀ, ਧਨ ਦੌਲਤ, ਕੁਝ ਵੀ ਹੈ, ਜਿਸ ਕਰਕੇ ਅਸੀਂ ਗੁਰੂ ਨਾਲੋਂ ਟੁੱਟੇ ਹੋਏ ਹਾਂ, ਸਭ ਬੰਧਨ ਹਨ, ਸਭ ਬੰਧਨ, ਸਭ ਬੰਧਨਾਂ ਵਿੱਚ ਫਸੇ ਹੋਏ ਹਾਂ, ਸੰਗਲ ਲੱਗੇ ਹੋਏ ਹਾਂ। ਇਹ ਸੰਗਲ ਗੁਰੂ ਦੀ ਸੰਗਤ ਵਿੱਚ ਆਉਣ ਨਹੀਂ ਦਿੰਦੇ। ਪਰ ਜਦੋਂ ਮੈਨੂੰ ਗੁਰੂ ਦੀ ਸੰਗਤ ਮਿਲ ਗਈ, ਇਹ ਸਾਰੇ ਸੰਗਲ ਮੇਰੇ ਟੁੱਟ ਗਏ, ਸਾਰੀਆਂ ਫਾਹੀਆਂ ਮੇਰੀਆਂ ਤੋੜ ਦਿੱਤੀਆਂ ਮੇਰੇ ਪ੍ਰਭੂ ਨੇ। ਬੰਧਨ ਤੋਰ ਛੋਰ ਵਿਖਿਆ ਤੇ ਮਾਇਆ ਦੇ ਮੋਹ ਤੋਂ ਬਚਾ ਲਿਆ ਮੈਨੂੰ। ਇਹ ਮੋਹ ਨਹੀਂ ਸੀ ਮੈਨੂੰ ਆਉਣ ਦਿੰਦਾ। ਮੋਹ ਹੀ ਬੰਧਨ ਹੈ, ਪਰਿਵਾਰ ਦਾ ਮੋਹ ਬੱਚਿਆਂ ਵਿੱਚ ਨਿਕਲ ਨਹੀਂ ਹੁੰਦਾ। ਕੀ ਕਰੀਏ, ਕੀ ਕਰੀਏ, ਜੀ ਤਾਂ ਕਰਦਾ, ਨਿਕਲ ਨਹੀਂ ਹੁੰਦਾ। ਨਿਕਲੇਗਾ ਕਿਵੇਂ? ਬੰਧਨ ਜੰਜੀਰਾਂ ਐਨ ਜਕੜੀਆਂ ਪਈਆਂ। ਪ੍ਰਭੂ ਨੇ ਮੇਰੇ ਉੱਤੇ ਐਸਾ ਉਪਕਾਰ ਕਰ ਦਿੱਤਾ, ਮੇਰੇ ਸਾਰੇ ਬੰਧਨ ਤੋੜ ਦਿੱਤੇ। ਬੰਧਨ ਤੋੜ ਛੋਰ ਵਿਖਿਆ ਤੇ ਮੈਨੂੰ ਛੁਡਾ ਲਿਆ। ਕਿਵੇਂ ਛੁਡਾਇਆ? ਗੁਰ ਕੋ ਸ਼ਬਦ ਮੇਰੇ ਹੀਅਰੇ ਦੀਨ, ਗੁਰੂ ਦਾ ਸ਼ਬਦ ਮੇਰੇ ਹਿਰਦੇ ਵਿੱਚ ਵਸਾ ਦਿੱਤਾ। ਆਹ ਗੁਰੂ ਦਾ ਸ਼ਬਦ ਜਿਹੜਾ ਅਸੀਂ ਪੜ੍ਹ ਰਹੇ ਹਾਂ, ਗਾ ਰਹੇ ਹਾਂ, ਵਿਚਾਰ ਰਹੇ, ਇਹਨੂੰ ਹਿਰਦੇ ਵਿੱਚ ਵਸਾਉਣਾ ਤਾਂ ਬੰਧਨ ਟੁੱਟਣੇ ਆ। ਵਸਾਉਂਦੇ ਆਪਾਂ ਹੈ ਨਹੀਂ, ਪੜ੍ਹਦੇ ਵੀ ਹਾਂ, ਗਾਉਂਦੇ ਵੀ ਹਾਂ, ਵਸਾਉਣਾ, ਵਸਾਉਣ ਦਾ ਯਤਨ ਇਹੀ ਹੈ ਕਿ ਉਹਨੂੰ ਗੁਰੂ ਦੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ, ਤਾਂ ਵਸੇਗਾ ਇਹ, ਤਾਂ ਵਸੇਗਾ। ਤਾਂ ਗੁਰੂ ਦਾ ਸ਼ਬਦ ਸਾਡੇ ਅੰਦਰ ਪ੍ਰਭੂ ਦਾ ਪਿਆਰ ਪੈਦਾ ਕਰਦਾ ਹੈ। ਕਹਿੰਦੇ ਗੁਰ ਕੋ ਸ਼ਬਦ ਮੇਰੇ ਹੀਅਰੇ ਦੀਨ। ਹੁਣ ਦੇਖੋ ਕਿਸ ਨੂੰ ਬਚਾਉਂਦਾ, ਕਿਵੇਂ ਬਚਾਉਂਦਾ ਹੈ? ਕਹਿੰਦੇ ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ। ਉਹ ਕਿਸੇ ਦਾ ਰੂਪ ਕਰੂਪ ਵੀ ਨਹੀਂ ਦੇਖਦਾ ਕਿ ਕਿਹੜਾ ਸੋਹਣਾ, ਕਿਹਦੀ ਸ਼ਕਲ ਵਧੀਆ, ਕਿਹੜਾ ਬਦ ਸ਼ਕਲ ਆ, ਇਹ ਨਹੀਂ ਦੇਖਦਾ ਉਹ। ਕਿਸੇ ਦੀ ਪਰਸਨੈਲਿਟੀ ਨਹੀਂ ਦੇਖਦਾ ਉਹ, ਉਹ ਨਹੀਂ ਦੇਖਦਾ। ਉਹ ਨਹੀਂ ਦੇਖਦਾ ਕਿ ਬੱਚਾ ਹੈ ਕਿ ਜਵਾਨ ਹੈ ਕਿ ਬੁੱਢਾ ਹੈ, ਕਿ ਗਰੀਬ ਹੈ ਕਿ ਅਮੀਰ ਹੈ, ਕਿ ਸੋਹਣਾ ਹੈ, ਸੋਹਣੇ ਰੂਪ ਵਾਲਾ ਕਿ ਕਰੂਪ ਹੈ, ਇਹ ਨਹੀਂ ਦੇਖਦਾ। ਰੂਪ ਅਨਰੂਪ ਮੋਰ ਕਛ ਨਾ ਵਿਚਾਰਿਓ, ਮੇਰੀ ਨਾ ਜਾਤ ਦੇਖੀ ਹੈ, ਉਹ ਕੁਝ ਨਹੀਂ ਦੇਖਦਾ। ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ, ਉਸਨੇ ਮੈਨੂੰ ਆਪਣੇ ਪ੍ਰੇਮ ਵਿੱਚ ਬੰਨ੍ਹ ਲਿਆ। ਉਹ ਤਾਂ ਪਿਆਰ ਦੇਖਦਾ, ਗੋਬਿੰਦ ਭਾਉ ਭਗਤ ਕਾ ਭੂਖਾ, ਉਹਨੇ ਮੇਰਾ ਪਿਆਰ ਦੇਖਿਆ, ਪ੍ਰੇਮ ਦੇਖਦਾ ਉਹ। ਗੁਰੂ ਦੀ ਬਾਣੀ ਸਾਡੇ ਅੰਦਰ ਪਿਆਰ ਹੀ ਪੈਦਾ ਕਰਦੀ ਹੈ। ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ, ਪ੍ਰਭੂ ਨੇ ਮੈਨੂੰ ਪਿਆਰ ਦੇ ਰੰਗ ਵਿੱਚ ਭਿਉਂ ਦਿੱਤਾ, ਮੈਂ ਭਿੱਜ ਗਿਆ, ਮੈਨੂੰ ਆਪਣੇ ਪਿਆਰ ਵਿੱਚ ਬੰਨ੍ਹ ਲਿਆ। ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ। ਹੁਣ ਜਦੋਂ ਪਿਆਰ ਰੰਗ ਦੇ ਵਿੱਚ ਮੈਨੂੰ ਭਿਉਂ ਦਿੱਤਾ, ਮੈਨੂੰ ਬੰਨ੍ਹ ਲਿਆ, ਮੇਰੇ ਸਾਰੇ ਜਿਹੜੇ ਭਰਮ ਦੇ ਦਰਵਾਜ਼ੇ ਸਨ ਉਹ ਖੁੱਲ੍ਹ ਗਏ। ਪੇਖਿਓ ਲਾਲਨ ਪਾਟ ਬੀਚ ਖੋਏ, ਅੰਧ ਚਿਤਾ ਹਰਖੇ ਪਤੀਨ। ਪ੍ਰਭੂ ਤਾਂ ਕੋਲੇ ਸੀ, ਰੱਬ ਕੋਲੇ ਸੀ, ਰੱਬ ਸਾਤੋਂ ਦੂਰ ਨਹੀਂ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਸ਼ਬਦ ਹੈ, ਭੰਭੀਰੀ ਕੇ ਪਾਤ ਪਰਦੋ ਬਿਨ ਪੇਖੇ ਦੂਰ ਆਇਓ। ਨਾ ਦੇਖਣ ਕਰਕੇ ਸਾਨੂੰ ਦੂਰ ਲੱਗੀ ਜਾਂਦਾ। ਹੁਣ ਇਹ ਕੰਧ ਦੇ ਪਿੱਛੇ ਕੋਈ ਬੰਦਾ ਬੈਠਾ ਹੋਵੇ, ਅਸੀਂ ਸੋਚੀ ਜਾਈਏ ਪਤਾ ਨਹੀਂ ਕਿੱਥੇ ਬੈਠਾ, ਜਿੰਨਾ ਮਰਜ਼ੀ ਦੂਰ ਦੇਖੀ ਜਾਓ, ਬੈਠਾ ਕੋਲੇ ਪੜਦਾ। ਇਹ ਪਰਦੇ ਦੇ ਪਿੱਛੇ ਕੋਈ ਬੈਠਾ ਹੋਵੇ, ਅਸੀਂ ਸਮਝ ਲਈਏ ਪਤਾ ਨਹੀਂ ਕਿੱਡੀ ਕੁ ਦੂਰ ਆ। ਰੱਬ ਵੀ ਇੱਦਾਂ ਹੀ ਹੈ, ਪਰਦਾ ਵੀ ਐਸਾ ਹੈ, ਭੰਭੀਰੀ ਕੇ ਪਾਤ ਪਰਦੋ। ਭੰਭੀਰੀ ਦਾ ਜਿਹੜਾ ਖੰਭ ਹੁੰਦਾ, ਉੱਡਣ ਵਾਲੀਆਂ ਭੰਬੀਰੀਆਂ ਦੇਖੀਆਂ ਆਪਾਂ, ਕੈਸਾ ਫੰਗ ਹੁੰਦਾ ਦਾ ਖੰਭ, ਬਿਲਕੁਲ ਪਤਲਾ ਹੁੰਦਾ, ਇਹੋ ਜਿਹਾ ਪਰਦਾ, ਉਹਦੇ ਪਿੱਛੇ ਰੱਬ ਇੰਨਾ ਕਾ ਉਹ ਦੂਰ ਕਰਨਾ ਰੱਬ ਨਾਲ ਹੈ, ਦੂਰ ਨਹੀਂ ਹੈ।
ਬਿਨ ਪੇਖੇ ਦੂਰ ਆਇਓ, ਨਾ ਦੇਖਣ ਕਰਕੇ ਅਸੀਂ ਦੂਰ ਕਹੀ ਜਾਂਦੇ ਰੱਬ ਨੂੰ। ਉਹ ਪਰਦਾ ਦੂਰ ਕਰਦਾ ਗੁਰੂ ਆਪਣੇ ਸ਼ਬਦ ਦੇ ਰਾਹੀਂ। ਕਹਿੰਦੇ ਜਦੋਂ ਗੁਰੂ ਨੇ ਮੇਰਾ ਇਹ ਪਰਦਾ ਦੂਰ ਕਰ ਦਿੱਤਾ, ਪੇਖਿਓ ਲਾਲਨ ਪਾਟ ਵੀਚ ਖੋਏ, ਵਿਚਲਾ ਪਰਦਾ ਜਦੋਂ ਦੂਰ ਹੋ ਗਿਆ, ਮੈਂ ਆਪਣੇ ਪ੍ਰਭੂ ਦਾ ਦਰਸ਼ਨ ਕਰ ਲਿਆ, ਮਾਲਕ ਦਾ ਦਰਸ਼ਨ ਕਰ ਲਿਆ। ਪੇਖਿਓ ਲਾਲਨ ਪਾਟ ਵੀਚ ਖੋਏ, ਅੰਧ ਚਿਤਾ ਹਰਖੇ ਪਤੀਨ। ਹੁਣ ਹਿਰਦੇ ਵਿੱਚ, ਚਿੱਤ ਵਿੱਚ ਖੁਸ਼ੀ ਹੀ ਖੁਸ਼ੀ ਪੈਦਾ ਹੋ ਗਈ, ਅੰਦਰ ਖੁਸ਼ੀ ਨਾਲ ਭਰ ਗਿਆ। ਮੇਰਾ ਮਨ ਉਸ ਪ੍ਰਭੂ ਦੇ ਵਿੱਚ ਲੀਨ ਹੋ ਗਿਆ, ਭਿੱਜ ਗਿਆ ਮੇਰਾ ਮਨ ਪ੍ਰਭੂ ਦੇ ਪਿਆਰ ਵਿੱਚ। ਅੰਦਰ ਆਨੰਦ ਹੀ ਆਨੰਦ, ਖੁਸ਼ੀ ਹੀ ਖੁਸ਼ੀ ਪੈਦਾ ਕਰ ਦਿੱਤੀ ਜਦੋਂ ਉਸ ਪ੍ਰਭੂ ਦਾ ਦਰਸ਼ਨ ਕੀਤਾ। ਫਿਰ ਦਰਸ਼ਨ ਜਦੋਂ ਹੋ ਗਿਆ, ਫਿਰ ਉਸ ਤੋਂ ਬਿਨਾਂ ਦੂਜਾ ਨਜ਼ਰ ਹੀ ਨਹੀਂ ਆਉਂਦਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇੱਦਾਂ ਪੜ੍ਹਦੇ ਚੱਕਦਾ ਗੁਰੂ। ਕਹਿੰਦੇ ਹਰ ਇੱਕ ਚਿਤਾ ਸਤਿਗੁਰੂ ਕਹਿੰਦੇ ਪੇਖਿਓ ਲਾਲਨ ਪਾਟ ਵੀਚ ਖੋਏ, ਅੰਧ ਚਿਤਾ ਹਰਖੇ ਪਤੀਨ। ਹੁਣ ਕੈਸੀ ਅਵਸਥਾ ਬਣ ਗਈ, ਤਿਸੀ ਕੋ ਗ੍ਰਹਿ। ਆਹ ਸਰੀਰ ਹੈ ਜਿਹੜਾ ਮੇਰਾ ਹੁਣ ਰੱਬ ਦਾ ਘਰ ਬਣ ਗਿਆ। ਆਹ ਸਰੀਰ ਹੈ ਜਿਹੜਾ ਇਹ ਹੁਣ ਰੱਬ ਦਾ ਘਰ ਹੈ। ਤਿਸੀ ਕੋ ਗ੍ਰਹਿ ਸੋਈ ਪ੍ਰਭੂ ਨਾਨਕ, ਇਸ ਸਰੀਰ ਰੂਪੀ ਘਰ ਦਾ ਹੁਣ ਉਹ ਮਾਲਕ ਹੈ। ਹੁਣ ਮੈਂ ਇਹ ਅੱਖਾਂ ਜਿਹੜੀਆਂ ਹਨ ਇਹ ਮੇਰੀਆਂ ਨਹੀਂ ਰਹੀਆਂ, ਇਹ ਉਹਦੀਆਂ ਹੀ ਆ। ਇਹਨਾਂ ਅੱਖਾਂ ਦੀ ਵਰਤੋਂ ਹੁਣ ਮੇਰਾ ਰੱਬ ਪਰਮੇਸ਼ਰ ਕਰਦਾ, ਇਹਨਾਂ ਅੱਖਾਂ ਨਾਲ ਹੁਣ ਰੱਬ ਦੇਖਦਾ। ਇਹ ਮੇਰੇ ਕੰਨ ਹੁਣ ਮੇਰੇ ਨਹੀਂ ਹਨ, ਇਹ ਉਸ ਰੱਬ ਦੇ ਕੰਨ ਆ। ਮੇਰੇ ਕੰਨਾਂ ਦੀ ਵਰਤੋਂ ਹੁਣ ਰੱਬ ਕਰ ਰਿਹਾ ਹੈ, ਮੇਰੀ ਜੀਭ ਦੀ ਵਰਤੋਂ ਹੁਣ ਰੱਬ ਕਰ ਰਿਹਾ। ਪ੍ਰਭੂ ਜੀ ਵਸੈ ਸਾਧ ਕੀ ਰਸਨਾ। ਮੇਰੇ ਪੈਰਾਂ ਦੀ ਵਰਤੋਂ ਹੁਣ ਰੱਬ ਕਰ ਰਿਹਾ ਹੈ। ਆਹ ਸਰੀਰ ਹੁਣ ਰੱਬ ਦਾ ਘਰ ਹੋ ਗਿਆ, ਇਸ ਸਰੀਰ ਨੂੰ ਹੁਣ ਰੱਬ ਵਰਤ ਰਿਹਾ ਹੈ, ਕਿਉਂਕਿ ਮੇਰੇ ਹਿਰਦੇ ਵਿੱਚ ਹੁਣ ਰੱਬ ਵਸ ਗਿਆ। ਮੈਂ ਤਾਂ ਉਸ ਰੱਬ ਦਾ ਇੱਕ ਨੌਕਰ, ਇੱਕ ਸੇਵਕ ਬਣ ਕੇ ਰਹਿ ਗਿਆ ਹਾਂ। ਦੇਖੋ ਆਹ ਹੈ ਬਖਸ਼ਿਸ਼ ਹੈ, ਇਹਨੂੰ ਕਹਿੰਦੇ ਬਖਸ਼ਿਸ਼, ਇਹਨੂੰ ਕਹਿੰਦੇ ਉਪਕਾਰ। ਇਹ ਹੈ ਵੱਡਾ ਉਪਕਾਰ। ਗੁਰੂ ਇਤਨਾ ਵੱਡਾ ਉਪਕਾਰ ਕਰਦਾ, ਅਸੀਂ ਕਿਹੜੀਆਂ ਗੱਲਾਂ ਵਿੱਚ ਫਸੇ ਹੋਏ ਹਾਂ। ਅਸਲ ਉਪਕਾਰ ਨੂੰ ਅਸੀਂ ਸਮਝਦੇ ਨਹੀਂ। ਕਹਿੰਦੇ ਤਿਸੀ ਕੋ ਗ੍ਰਹਿ ਸੋਈ ਪ੍ਰਭ ਨਾਨਕ ਸੋ ਠਾਕਰ, ਉਹ ਮਾਲਕ ਬਣ ਗਿਆ ਇਸ ਘਰ ਦਾ। ਤਿਸੀ ਕੋ ਧੀਨ, ਮੈਂ ਤਾਂ ਨਿਮਾਣਾ ਜਿਹਾ ਸੇਵਕ ਬਣ ਕੇ ਰਹਿ ਗਿਆ ਉਹਦਾ।
ਵਾਹਿਗੁਰੂ ਜੀ।
ਉਹ ਪ੍ਰਭੂ ਐਸੀ ਬਖਸ਼ਿਸ਼ ਕਰਦਾ। ਇਸ ਕਰਕੇ ਜਿਉਂ-ਜਿਉਂ ਮਨੁੱਖ ਗੁਰੂ ਦੀ ਸੰਗਤ ਵਿੱਚ ਆ ਕੇ ਗੁਰੂ ਦੇ ਸ਼ਬਦ ਨਾਲ ਜੁੜਦਾ, ਗੁਰੂ ਦੀ ਬਾਣੀ ਨਾਲ ਜੁੜਦਾ, ਉਸਦੀ ਆਤਮਿਕ ਅਵਸਥਾ ਉੱਚੀ ਬਣਦੀ ਚਲੇ ਜਾਂਦੀ ਹੈ। ਆਤਮਿਕ ਅਵਸਥਾ ਉੱਚੀ ਬਣਾਉਣੀ ਹੈ। ਹਰ ਬੰਦੇ ਦੀ ਆਪਣੀ ਆਪਣੀ ਅਵਸਥਾ, ਜਿੱਥੇ ਜਿੱਥੇ ਵੀ ਉਹ ਰਹਿ ਰਿਹਾ, ਉਹਦੀ ਆਪਣੀ ਆਪਣੀ ਅਵਸਥਾ ਜ਼ਿੰਦਗੀ ਬਤੀਤ ਕਰਨ ਦੀ। ਹੁਣ ਸਾਡੀ ਸੋਚ ਸ਼ਕਤੀ ਵੀ ਵਧੀਆ ਹੈ, ਵਧੀਆ ਸੋਚ ਸਕਦੇ ਹਾਂ, ਯਾਦਾਸ਼ਤ ਵੀ ਬਹੁਤ ਹੈ। ਇੱਕ ਖਿਆਲ ਰੱਖਿਓ, ਜਿਉਂ-ਜਿਉਂ ਬੰਦਾ ਬੁੱਢਾ ਹੁੰਦਾ ਯਾਦਾਸ਼ਤ ਖਤਮ ਹੋ ਜਾਣੀ। ਜਿੰਨੇ ਮਰਜ਼ੀ ਤੁਸੀਂ ਸਿਆਣੇ ਆਪਣੇ ਆਪ ਨੂੰ, ਅਕਲ ਵਾਲੇ ਪੜ੍ਹੇ ਲਿਖੇ ਆ, ਇਹ ਡਿਗਰੀਆਂ ਡੁਗਰੀਆਂ ਸਭ ਤੁਹਾਡੀਆਂ ਖਤਮ ਹੋ ਜਾਣੀਆਂ। ਜਿੰਨੇ ਮਰਜ਼ੀ ਤੁਸੀਂ ਪੜ੍ਹੇ ਲਿਖੇ ਆ, ਬਹੁਤ ਕੁਝ ਤੁਹਾਡੇ ਯਾਦ ਆ, ਕੁਝ ਵੀ ਨਹੀਂ ਰਹਿਣਾ ਤੁਹਾਡੇ ਕੋਲ। ਇਸ ਕਰਕੇ ਆਹ ਪੜ੍ਹਾਈ ਜ਼ਰੂਰੀ ਹੈ। ਆਹ ਜਿਹੜੀ ਪੜ੍ਹਾਈ ਹੈ ਨਾ ਗੁਰਮਤਿ ਦੀ, ਜੋ ਗੁਰੂ ਨੇ ਤੁਹਾਡੇ ਹਿਰਦੇ ਵਿੱਚ ਵਸਾ ਦੇਣਾ, ਇਹਨੇ ਨਿਕਲਣਾ ਨਹੀਂ ਹੈ। ਇਹ ਵੀ ਨੋਟ ਕਰ ਲਿਓ। ਇਸੀ ਕਰਕੇ ਗੁਰੂ ਮਹਾਰਾਜ ਨੇ ਕਿਹਾ, ਗੁਰਮੁਖ ਬੁੱਢੇ ਕਦੇ ਨਹੀਂ, ਗੁਰਮੁਖ ਕਦੇ ਬੁੱਢੇ ਨਹੀਂ ਹੁੰਦੇ। ਉਹਨਾਂ ਦੇ ਅੰਦਰ ਰੱਬ ਵਸਿਆ ਹੀ ਰਹਿੰਦਾ ਅਖੀਰਲੇ ਦਮ ਤੱਕ। ਬਾਬਾ ਬੁੱਢਾ ਜੀ ਦੀ ਉਮਰ ਕਿੰਨੀ ਸੀ? ਪਚਾਨਵੇਂ ਸਾਲ ਦੀ ਉਮਰ ਵਿੱਚ ਤਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਹੈੱਡ ਗ੍ਰੰਥੀ ਲਾ ਦਿੱਤਾ। ਪਚਾਨਵੇਂ ਸਾਲ ਦੇ ਬੁੱਢੇ ਨੂੰ ਕੋਈ ਲਾ ਦੂ ਕਿਸੇ ਕੰਮ ਪਰ? ਜ਼ਿੰਮੇਵਾਰੀ ਸੰਭਾਲ ਦੂਗੇ ਆਪਾਂ? ਪਚਾਨਵੇਂ ਸਾਲ ਦੇ ਬੁੱਢੇ ਨੂੰ ਮਿੰਨਤਾਂ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰਨਾ। ਬਾਬਾ ਜੀ, ਬਾਬਾ ਬੁੱਢਾ ਜੀ ਕਹਿਣ ਲੱਗੇ, ਸਤਿਗੁਰੂ ਕੋਈ ਹੋਰ ਨਹੀਂ ਨਜ਼ਰ ਆ ਰਿਹਾ, ਮੈਂ ਇਸ ਦੇ ਯੋਗ ਹਾਂ ਕਿਤੇ? ਉਮਰ ਤਾਂ ਮੇਰੀ ਦੇਖੋ ਕਿੰਨੀ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਨਹੀਂ, ਇਹ ਕੰਮ ਤੁਹਾਡਾ ਹੀ ਹੈ, ਤੁਹਾਤੋਂ ਬਿਨਾਂ ਇਹ ਕੰਮ ਹੋ ਹੀ ਨਹੀਂ ਸਕਦਾ, ਕੋਈ ਮੈਨੂੰ ਨਜ਼ਰ ਨਹੀਂ ਆ ਰਿਹਾ। ਪਚਾਨਵੇਂ ਸਾਲ ਦੀ ਉਮਰ ਦੇਖੋ, ਗੁਰਮੁਖ ਬੁੱਢੇ ਕਦੇ ਨਹੀਂ। ਇੱਕ ਸੌ ਪੱਚੀ ਸਾਲ ਤੇ ਵੀ ਉੱਪਰ ਹੋ ਕੇ ਬਾਬਾ ਜੀ ਗਏ, ਪਰ ਇੱਥੇ ਮਨਮੁਖ ਬਾਲਕ ਬਿਰਧ ਸਮਾਨ ਹੈ। ਇਸ ਕਰਕੇ ਗੁਰੂ ਆਪਣੇ ਸ਼ਬਦ ਦੇ ਰਾਹੀਂ, ਬਾਣੀ ਦੇ ਰਾਹੀਂ ਉੱਚੀ ਆਤਮਿਕ ਅਵਸਥਾ ਬਣਾਉਂਦਾ। ਜਿਉਂ-ਜਿਉਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜਦਾ, ਉਹਦੇ ਅੰਦਰ ਰੱਬ ਦੀ ਯਾਦ ਸਗੋਂ ਹੋਰ ਪੱਕੀ ਹੁੰਦੀ ਚਲੇ ਜਾਂਦੀ ਹੈ। ਪਰ ਜਿਸ ਨੇ ਰੱਬ ਦੀ ਯਾਦ ਹਿਰਦੇ ਵਿੱਚ ਪੱਕੀ ਨਹੀਂ ਕੀਤੀ, ਦੁਨਿਆਵੀ ਯਾਦਾਂ ਹੀ ਹਿਰਦੇ ਵਿੱਚ ਪੱਕੀਆਂ ਕੀਤੀਆਂ ਹੋਈਆਂ, ਇਹ ਦੁਨਿਆਵੀ ਯਾਦਾਂ ਨੇ ਸਾਨੂੰ ਨਵੀਆਂ ਜੂਨੀਆਂ 'ਚ ਪਾ ਦੇਣਾ।
ਦੂਜੀਆਂ ਜੂਨੀਆਂ 'ਚ ਪੈ ਜਾਣਾ। ਇਹ ਯਾਦਾਸ਼ਤਾਂ ਸਾਰੀਆਂ ਇੱਥੇ ਹੀ ਖਤਮ ਹੋ ਜਾਣੀਆਂ ਫਿਰ। ਹੁਣ ਤਾਂ ਅਸੀਂ ਬੜੇ ਸਿਆਣੇ ਹਾਂ ਨਾ, ਬੜੇ ਪੜ੍ਹੇ ਲਿਖੇ ਹਾਂ, ਬਹੁਤ ਕੁਝ ਸਾਨੂੰ ਯਾਦ ਹੈ, ਬੜੇ ਚਲਾਕ ਹਾਂ, ਚਤਰ ਹਾਂ। ਇਹ ਸਭ ਚਤਰਾਈਆਂ ਚਲਾਕੀਆਂ ਇੱਥੇ ਹੀ ਖਤਮ ਹੋ ਜਾਣੀਆਂ। ਇਸ ਕਰਕੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੀ ਉੱਚੀ ਆਤਮਿਕ ਅਵਸਥਾ ਬਣਾਉਣੀ ਚਾਹੀਦੀ ਹੈ। ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਚਾਹੀਦਾ, ਰੱਬ ਦੀ ਯਾਦ ਹਿਰਦੇ ਵਿੱਚ ਪੱਕੀ ਕਰਨੀ ਚਾਹੀਦੀ ਹੈ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਾਮ।